ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਦਿਨ ਸ਼ੁੱਕਰਵਾਰ, ਅੱਜ ਹੈ ਜੀ ਸਾਡੀ ਵਾਪਸੀ ਹਜ਼ੂਰ ਸਾਹਿਬ ਤੋਂ ਤੇ 6 ਵੱਜ ਚੁੱਕੇ ਆ ਜੀ। ਆ ਦੇਖੋ ਜੀ, ਸਾਡੇ ਕਮਰੇ ਤੋਂ ਸਾਹਮਣੇ ਸੱਚਖੰਡ ਦਰਬਾਰ ਨਜ਼ਰ ਆ ਰਿਹਾ ਵਾ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਮੱਥਾ ਟੇਕਣ ਉੱਥੇ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ।
ਜੀ ਅਸੀਂ ਹੁਣ ਸੱਚਖੰਡ ਦਰਬਾਰ ਮੱਥਾ ਟੇਕ ਕੇ ਹੁਣ ਅਸੀਂ ਜਾ ਰਹੇ ਹਾਂ ਜੀ ਵਾਪਸ। ਹੁਣ ਜਾਵਾਂਗੇ ਜੀ ਲੰਗਰ ਹਾਲ ਮੱਥਾ ਟੇਕਣ, ਉਸ ਤੋਂ ਬਾਅਦ ਅਸੀਂ ਜਾਵਾਂਗੇ ਜੀ ਰੇਲਵੇ ਸਟੇਸ਼ਨ ਤੇ। ਉਹਦੀ ਤਿਆਰੀਆਂ ਹੋ ਚੁੱਕੀਆਂ ਨੇ ਜਾਣ ਦੀਆਂ। ਅਸੀਂ ਕੀਤਾ ਜੀ ਆਟੋ, ਸਮਾਨ ਰੱਖ ਲਿਆ ਪਿੱਛੇ, ਸਾਰਾ ਸਮਾਨ ਆ ਚੁੱਕਾ ਹੈ। ਤੇ ਚਲੋ ਜੀ, ਮਿਲਦੇ ਹਾਂ ਸਟੇਸ਼ਨ ਤੇ। ये भैया हमको छोड़ने जा रहे हैं स्टेशन। भैया, क्या नाम है आपका?
ਨੰਦੂ।
ਨੰਦੂ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਰੇਲਵੇ ਸਟੇਸ਼ਨ। ਲੋ ਜੀ, ਸਾਨੂੰ ਮਿਲ ਚੁੱਕੀ ਹੈ ਫਿਰ ਦੁਬਾਰਾ ਅਨਾਜ। ਅਨਾਜ, ਹੈਲੋ, ਸਤਿ ਸ਼੍ਰੀ ਅਕਾਲ। ਟੋਏ ਲੈ ਲਿਆ? ਟੋਏ ਕਿੱਥੇ ਹੀ? ਵਾਹ, ਠੀਕ ਹੈ, ਬਾਏ, ਮਿਲਦੇ ਬਾਅਦ ਚੋਂ। ਕੈਂਪੀ ਪ੍ਰਧਾਨ ਆਸੀਆ ਪਰੇਸ਼ਾਨ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਆ ਗਏ ਜੀ ਪਰ ਗੱਡੀ ਜੀ। ਹਾਂ ਆਂਟੀ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ? ਹੋਰ ਯਾਤਰਾ ਵਧੀਆ ਹੋ ਗਈ?
ਬਹੁਤ ਵਧੀਆ ਜੀ।
ਠੀਕ ਹੈ ਜੀ, ਚਲੋ ਫਿਰ ਮਿਲਦੇ ਟ੍ਰੇਨ 'ਚ।
ਠੀਕ ਹੈ ਜੀ।
ਅਸੀਂ ਆਪਣੀ ਸੀਟਾਂ ਤੇ ਬਹਿ ਚੁੱਕੇ ਹਾਂ ਜੀ।
ਬੋਲੋ ਜੀ, ਚਾਹ ਕਿੰਨੇ ਕਿੰਨੇ ਪੀਣੀ? ਤੱਤੀ ਤੱਤੀ ਚਾਹ, ਦੱਸੋ ਕਿੰਨੇ ਕਿੰਨੇ ਪੀਣੀ? ਪੀ ਲਓ ਘੁੱਟ ਘੁੱਟ, ਦੱਸੋ ਕਿੰਨੇ ਕਿੰਨੇ ਪੀਣੀ? ਦੱਸੋ ਛੇਤੀ ਕਿੰਨੇ ਕਿੰਨੇ ਪੀਣੀ?
ਵਾਹ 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 ਵਾਹ। ਮਨਵਾਰ ਗੱਡੀ ਪਹੁੰਚ ਚੁੱਕੀ ਹੈ ਜੀ।
ਬੂਟ ਲਾ ਦੇ, ਬੂਟ ਲਾ ਦੇ।
ਬੇਟਾ, ਤੇਰਾ ਕੀ ਨਾਮ ਆ?
ਮੇਰਾ ਮਨਵੀਰ ਸਿੰਘ।
ਮਨਵੀਰ ਸਿੰਘ, ਠੀਕ ਹੈ। ਭਾਈ, ਤੁਹਾਡਾ ਕੀ ਨਾਮ ਹੈ ਜੀ?
ਪ੍ਰਭਜੋਤ ਸਿੰਘ ਜੀ।
ਸਿੰਘ ਜੀ। ਅਸੀਂ ਸਾਰੇ ਭਾਬੀ ਖੇਡਦੇ ਪਏ ਆ, ਦੇਖਦੇ ਹਾਂ ਹੁਣ ਕੌਣ ਭਾਬੀ ਬਣਦਾ। ਖੇਡਦੇ ਪਏ ਆ ਜੀ ਲੁੱਡੋ, 6 ਜੀ ਨੇ। ਸਾਡੇ ਅੰਕਲ ਜੀ ਨਵਰੂਪ, ਸਾਡੀ ਭਾਬੀ ਜੀ ਅਮਨ ਮੇਰੀ ਭਾਈ ਤੇ ਮੈਂ, ਅਸੀਂ ਖੇਡਦੇ ਪਏ ਆ ਜੀ ਲੁੱਡੋ। ਦੇਖਦੇ ਆ ਜੀ ਕੌਣ ਜਿੱਤਦਾ ਵਾ। ਉਹ ਜੀ 30 ਮਿੰਟ ਹੋ ਚੁੱਕੇ ਆ ਸਾਨੂੰ ਗੇਮ ਖੇਡਦੇ ਨੂੰ ਤੇ ਹਲੇ ਦੇਖੋ ਜੀ, ਸਿਰਫ ਦੋ ਹੀ ਗੱਡੀਆਂ ਘਰ ਵੜੀਆਂ ਨੇ। ਇੱਕ ਵੜੀ ਆ ਜੀ ਤਨਵੀਰ ਜੀ ਦੀ ਤੇ ਇੱਕ ਵੜੀ ਆ ਅਮਨ ਦੀ, ਤੇ ਗੁਰਟੇ ਦੀ ਸਾਰੀ ਗੱਡੀਆਂ ਘਰੇ ਆ ਗਈਆਂ, ਚਾਰੇ ਦੇ ਚਾਰੇ।
ਇਹ ਕੱਟੀਆਂ।
ਤੇ ਹੁਣ ਅਸੀਂ ਪੀ ਰਹੇ ਹਾਂ ਜੀ ਚਾਹ ਤੇ ਲੱਗੇ ਹਾਂ ਤੋਂ ਬਾਅਦ ਸੌਣ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਆਗਰੇ।
ਆਹ ਵੇਖੋ ਜੀ ਆਗਰੇ ਦਾ ਪੇਠਾ। ਲਓ ਜੀ, ਜਲੰਧਰ ਗੱਡੀ ਪਹੁੰਚਣ ਵਾਲੀ ਹੈ ਜੀ ਤੇ ਅਸੀਂ ਹੁਣ ਜਾਵਾਂਗੇ ਜੀ ਆਪਣੇ ਘਰ। ਯਾਤਰਾ ਸਾਡੀ ਸਾਰਿਆਂ ਦੀ ਬਹੁਤ ਵਧੀਆ ਰਹੀ ਹੈ ਤੇ ਤੁਹਾਨੂੰ ਮਿਲਾਵਾਂਗੇ ਸਾਰਿਆਂ ਨਾਲ ਜੀ। ਪਹਿਲਾਂ ਸਮਾਨ ਬਾਹਰ ਕਰ ਲਈਏ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਜਲੰਧਰ ਸ਼ਹਿਰ ਸਟੇਸ਼ਨ ਤੇ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਸਾਡੇ ਕੈਂਪੀ ਜੀ ਨੂੰ। ਕਿੱਦਾਂ ਰਹੀ ਯਾਤਰਾ? ਵਧੀਆ ਰਹੀ?
ਯਾਤਰਾ ਬਹੁਤ ਵਧੀਆ ਰਹੀ, ਬਹੁਤ ਵਧੀਆ ਦਰਸ਼ਨ ਹੋਏ ਆ। ਹੁਣ ਘਰ ਚੱਲੇ ਆ ਬਸ।
ਬਸ ਠੀਕ ਆ, ਆਪਾਂ ਵੀ ਚੱਲੇ, ਤੁਸੀਂ ਪਹੁੰਚੋ, ਅਸੀਂ ਆਏ ਤੁਹਾਡੇ ਮਗਰੇ ਮਗਰੇ।
ਠੀਕ ਆ, ਆਜੋ ਆਜੋ, ਮਿਲਦੇ ਆ ਫਿਰ।